ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ Akali Dal ਬਾਦਲ ਜਿਨ੍ਹਾਂ ਦੇ ਭਰਤੀ ਕੰਪਲੀਟ ਹੋ ਚੁੱਕੀ ਏ, ਉਸ ਭਰਤੀ ਤੋਂ ਬਾਅਦ ਹੁਣ ਸ਼੍ਰੋਮਣੀ Akali Dal ਦੇ ਵੱਲੋਂ ਸਰਕਲ ਤੇ ਜ਼ਿਲ੍ਹਾ ਡੈਲੀਗੇਟਾਂ ਦੀ ਚੋਣ ਪੰਜ ਅਪ੍ਰੈਲ ਨੂੰ ਕੀਤੀ ਜਾ ਰਹੀ ਹੈ, ਜਿਸ ਦੇ ਬਾਰੇ ਡਾਕਟਰ ਦਲਜੀਤ ਸਿੰਘ ਚੀਮਾ, ਜੋ Akali Dal ਦੇ ਬੁਲਾਰੇ ਨੇ ਔਰ Akali Dal ਦੇ ਉਹ ਜਨਰਲ ਸੈਕਟਰੀ ਨੇ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿਸ ਤਰ੍ਹਾਂ ਡੈਲੀਗੇਟਾਂ ਦੀ ਚੋਣ ਹੋਣੀ ਹੈ, ਉਸ ਤੋਂ ਬਾਅਦ ਡੈਲੀਗੇਟ ਅੱਗੇ ਪ੍ਰਧਾਨ ਦੀ ਚੋਣ ਕਰਨਗੇ, ਉਹ ਸਾਰੀ ਜਾਣਕਾਰੀ ਉਹਨਾਂ ਨੇ ਦਿੱਤੀ ਹੈ। ਸੋ ਸ਼੍ਰੋਮਣੀ Akali Dal ਦੇ ਵਿੱਚ ਜੋ ਪਿਛਲੇ ਸਮੇਂ ਤੋਂ ਬਿਨਾਂ ਪ੍ਰਧਾਨ ਤੋਂ ਸ਼੍ਰੋਮਣੀ Akali Dal ਚੱਲ ਰਿਹਾ ਹੈ, ਪਿਛਲੇ ਵੀਹ ਜਨਵਰੀ ਨੂੰ Akali Dal ਦੇ ਵੱਲੋਂ ਭਰਤੀ ਕੀਤੀ ਗਈ ਸੀ। ਨਵੀਂ ਭਰਤੀ ਕਰਨ ਤੋਂ ਬਾਅਦ ਜੋ ਸਾਰੀ ਲੀਡਰਸ਼ਿਪ ਹੈ ਇੱਕ ਵਾਰੀ ਭੰਗ ਹੋ ਚੁੱਕੀ ਸੀ। ਹੁਣ ਡੈਲੀਗੇਟ ਚੁਣੇ ਜਾਣੇ ਨੇ, ਜੋ ਪਹਿਲਾਂ ਇੱਕ ਮਾਰਚ ਤੱਕ ਇਹੀ ਆਸ ਸੀ ਕਿ Akali Dal ਨੂੰ ਨਵਾਂ ਪ੍ਰਧਾਨ ਮਿਲੇਗਾ, ਪਰ ਇੱਕ ਮਾਰਚ ਤੱਕ ਜੋ ਸਾਰੇ ਨਵੀਂ ਭਰਤੀ ਹੋਏ ਫਾਰਮ ਨਹੀਂ ਪਹੁੰਚੇ, ਜਿਸ ਕਾਰਨ ਇਹ ਜਿਹੜੇ ਕਿ ਲੇਟ ਕੀਤਾ ਗਿਆ, ਇੱਕ ਮਹੀਨਾ ਸਮਾਂ ਹੋਰ ਦਿੱਤਾ ਗਿਆ। ਜਿਸ ਤੋਂ ਬਾਅਦ ਹੁਣ ਅੱਜ ਫਸਟ ਅਪ੍ਰੈਲ ਤੋਂ ਇਹ ਐਲਾਨ ਕੀਤਾ ਗਿਆ, ਜੋ ਕਿ ਦੋ ਤੋਂ ਛੇ ਅਪ੍ਰੈਲ ਤੱਕ ਜ਼ਿਲ੍ਹਾ ਡੈਲੀਗੇਟਾਂ ਦੀ ਚੋਣ ਹੋਵੇਗੀ। ਉਸ ਤੋਂ ਬਾਅਦ Akali Dal ਦੇ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ। ਸੋ ਦੂਸਰੇ ਪਾਸੇ ਜੋ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਬਣਾਈ ਹੋਈ ਹੈ, ਉਹ ਵੀ ਆਪਣੀ ਭਰਤੀ ਉਹਨਾਂ ਨੇ ਅਠਾਰਾਂ ਮਾਰਚ ਤੋਂ ਸ਼ੁਰੂ ਕੀਤੀ ਹੈ, ਜੋ ਕਿ Akali Dal ਦੇ ਲੀਡਰ ਦਲਜੀਤ ਸਿੰਘ ਚੀਮਾ ਨੇ ਉਹਨਾਂ ਨੂੰ ਜਿਹੜਾ ਕਿ ਇੱਕ ਜਾਅਲੀ ਭਰਤੀ ਦੱਸਿਆ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਜੋ ਅੱਜ ਸ਼੍ਰੋਮਣੀ Akali Dal ਦੇ ਵਰਕਰ ਨੇ, ਸਿਰਫ ਇੱਕੋ ਹੀ ਸ਼੍ਰੋਮਣੀ Akali Dal ਹੈ ਔਰ ਉਹ ਸ਼੍ਰੋਮਣੀ Akali Dal ਨੂੰ ਜਿਹੜਾ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕੇਂਦਰੀ ਏਜੰਸੀਆਂ ਦੇ ਸਾਰਾ ਇਹ ਪੰਜਾਬ ਵਿੱਚ ਵਰਤਾਰਾ ਚਲਾਇਆ ਜਾ ਰਿਹਾ ਹੈ, ਜੋ ਇਹ ਪੰਜ ਮੈਂਬਰਾਂ ਨੂੰ ਇਹ ਭਰਤੀ ਕਰਨ ਲਈ ਸ਼੍ਰੀ ਅਕਾਲ ਤਖਤ ਸਾਹਿਬ ਨੇ ਨਹੀਂ ਕਿਹਾ, ਖੁਦ ਇਹ ਬੀਜੇਪੀ ਦੇ ਵੱਲੋਂ ਇਹ ਲੱਗੇ ਹੋਏ ਨੇ ਭਰਤੀ ਕਰਨ ਵਾਸਤੇ। ਸੋ Akali Dal ਨੂੰ ਮਜ਼ਬੂਤ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ। ਔਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਅਸੀਂ ਭਰਤੀ ਪਹਿਲਾਂ ਹੀ ਕੰਪਲੀਟ ਕਰ ਚੁੱਕੇ ਹਾਂ। ਸੋ Akali Dal ਦਾ ਜਿਹਦਾ ਦਫ਼ਤਰ ਹੈ, ਉੱਥੋਂ ਹੀ ਉਹ ਮੈਂਬਰਸ਼ਿਪ ਭਰਤੀ ਸ਼ੁਰੂ ਹੋਈ ਹੈ। ਆਪਣਾ ਜਿਹੜਾ ਕਿ Akali Dal ਦਾ ਇੱਕ ਅਕਾਊਂਟ ਹੈ, ਲੇਕਿਨ ਜਿਹੜੀ ਇਹ ਭਰਤੀ ਹੋ ਰਹੀ ਹੈ, ਨਾ ਤਾਂ ਕੋਈ ਅਕਾਊਂਟ ਹੈ, ਨਾ ਹੀ ਕੋਈ ਉਸਦਾ ਦਫ਼ਤਰ ਹੈ, ਨਾ ਹੀ ਉਹ ਜਿਹੜੀ ਜਾਅਲੀ ਪਰਚੀ ਹੈ ਉਸ ਦੇ ਉੱਪਰ ਕਿਸੇ ਦਾ ਕੰਟੈਕਟ ਨੰਬਰ ਲਿਖਿਆ ਹੋਇਆ ਹੈ। ਫਿਰ ਉਹ ਫਾਰਮ ਭਰ ਕੇ ਅਤੇ ਉਹ ਪੈਸਾ ਇਕੱਠਾ ਕਰਕੇ ਕਿਹਦੇ ਅਕਾਊਂਟ 'ਚ ਜਾਣਾ, ਜੋ ਕਿ ਉਹਨਾਂ ਨੇ ਸਿੱਧਾ ਸਿੱਧਾ ਕਿਹਾ ਕਿ ਇਹ ਲੋਕਾਂ ਦਾ ਪੈਸਾ ਇਕੱਠਾ ਕਰਕੇ ਆਪਣੀਆਂ ਗੱਡੀਆਂ ਦੇ ਵਿੱਚ ਤੇਲ ਪਾ ਰਹੇ ਨੇ ਔਰ ਇਹ ਗੱਡੀਆਂ ਚਲਾ ਰਹੇ ਨੇ, ਜੋ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਦੂਸਰੇ ਪਾਸੇ ਉਹਨਾਂ ਨੇ ਨਵੀਂ ਭਰਤੀ ਜਿਹੜੀ ਹੋਈ ਹੈ, ਉਸ ਦੇ ਬਾਅਦ ਹੁਣ ਡੈਲੀਗੇਟ ਚੁਣੇ ਜਾਣੇ ਨੇ, ਜੋ ਪੰਜ ਅਪ੍ਰੈਲ ਨੂੰ ਉਹਨਾਂ ਨੇ ਰੂਪਗੜ੍ਹ, ਜੋ ਉਹਨਾਂ ਦਾ ਆਪਣਾ ਜ਼ਿਲ੍ਹਾ ਹੈ, ਉੱਥੇ ਉਹਨਾਂ ਨੇ ਸ਼ੁਰੂਆਤ ਕਰਨੀ ਹੈ, ਡੈਲੀਗੇਟਾਂ ਦੀ ਚੋਣ ਹੋਣੀ ਹੈ। ਗਿਆਰਾਂ ਵਜੇ ਜੋ ਭੱਠਾ ਸਾਹਿਬ ਵਿਖੇ ਸਾਰੇ ਹੀ ਜੋ ਅਕਾਲੀ ਲੀਡਰਸ਼ਿਪ ਪਹੁੰਚੇਗੀ ਔਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜੋ ਡੈਲੀਗੇਟਾਂ ਦੀ ਚੋਣ ਮੀਟਿੰਗ ਹਾਲ ਦੇ ਵਿੱਚ ਹੋਵੇਗੀ ਸ੍ਰੀ ਕੇਸਗੜ੍ਹ ਸਾਹਿਬ। ਉਸ ਤੋਂ ਬਾਅਦ ਤਿੰਨ ਤੋਂ ਪੰਜ ਅਪ੍ਰੈਲ ਦੇ ਵਿੱਚ ਇਹ ਸਾਰੇ ਡੈਲੀਗੇਟ ਚੁਣੇ ਜਾਣਗੇ ਜ਼ਿਲ੍ਹਾ ਰੂਪਨਗਰ ਦੇ। ਉਸ ਤੋਂ ਬਾਅਦ ਚੋਣ ਅਬਜ਼ਰਵਰ ਅਤੇ ਸੀਨੀਅਰ ਅਕਾਲੀ ਆਗੂ ਸਾਰੇ ਹਾਜ਼ਰ ਹੋ ਕੇ ਡੈਲੀਗੇਟਾਂ ਨੂੰ ਚੁਣ ਕੇ ਫਿਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਾਰੇ ਡੈਲੀਗੇਟ ਜਿਹੜੇ ਚੁਣ ਕੇ ਅਸੀਂ ਜਿਹੜਾ ਪ੍ਰਧਾਨ ਦੀ ਚੋਣ ਕਰਨੀ ਹੈ। ਸੋ ਇਸ ਮੌਕੇ ਉਹਨਾਂ ਨੇ ਨਾਲ ਪੂਰੀ ਲੀਡਰਸ਼ਿਪ ਮੌਜੂਦ ਸੀ ਔਰ ਉਹਨਾਂ ਨੇ ਦੱਸਿਆ ਕਿ ਭਾਵੇਂ ਅੱਜ ਪੰਜਾਬ ਦੇ ਵਿੱਚ ਅਕਾਲੀ ਦਲ ਬਿਨਾਂ ਪ੍ਰਧਾਨ ਤੋਂ ਹੈ, ਪਰ ਲੋਕ ਅੱਜ ਵੀ ਅਕਾਲੀ ਦਲ ਦੇ ਨਾਲ ਖੜ੍ਹੇ ਨੇ। ਅਕਾਲੀ ਦਲ ਅੱਜ ਵੀ ਮਜ਼ਬੂਤ ਹੈ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਲੋਕ ਉਡੀਕ ਰਹੇ ਨੇ। ਸੁਖਬੀਰ ਸਿੰਘ ਬਾਦਲ ਦੁਬਾਰਾ ਅਕਾਲੀ ਦਲ ਦੇ ਪ੍ਰਧਾਨ ਬਣਨਗੇ ਔਰ ਸੁਖਬੀਰ ਸਿੰਘ ਬਾਦਲ ਹੀ ਅਕਾਲੀ ਦਲ ਦੀ ਵਾਗਡੋਰ ਸੰਭਾਲਣਗੇ। ਉਹਨਾਂ ਨੇ ਸਪਸ਼ਟ ਅੱਜ ਕਿਹਾ ਹੈ ਕਿ ਜੋ ਡੈਲੀਗੇਟ ਚੁਣੇ ਜਾਣਗੇ, ਉਹ ਸਾਰੇ ਹੀ ਸੁਖਬੀਰ ਸਿੰਘ ਬਾਦਲ ਨੂੰ ਹੀ ਰੀਪ੍ਰਜੈਂਟ ਕਰਨਗੇ, ਕਿਉਂਕਿ ਹੋਰ ਕੋਈ ਲੀਡਰ ਪ੍ਰਧਾਨ ਦੇ ਦਾਅਵੇਦਾਰ ਹੈ ਹੀ ਨਹੀਂ। ਸੋ ਉਹਨਾਂ ਨੇ ਆਪਦੇ ਵੱਲੋਂ ਫਿਰ ਅਪੀਲ ਕੀਤੀ ਹੈ ਸਾਰਿਆਂ ਨੂੰ ਕਿ ਸਾਰੇ ਇਕੱਠੇ ਹੋਈਏ ਔਰ ਇਕੱਠੇ ਹੋ ਕੇ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਸੁਖਬੀਰ ਸਿੰਘ ਬਾਦਲ ਨੂੰ ਅਸੀਂ ਅਕਾਲੀ ਦਲ ਦਾ ਅਗਲਾ ਪ੍ਰਧਾਨ ਬਣਾਈਏ ਔਰ ਅਕਾਲੀ ਦਲ ਮਜ਼ਬੂਤ ਹੋਵੇ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਅਕਾਲੀ ਪਾਰਟੀ ਦੁਬਾਰਾ ਸੱਤਾ ਵਿੱਚ ਆਵੇਗੀ ਔਰ ਅਸੀਂ ਸਾਰੇ ਜੋ ਫਿਰ ਮਜ਼ਬੂਤ ਹੋਵਾਂਗੇ। ਸੋ ਅਕਾਲੀ ਦਲ ਦੀ ਜੋ ਭਰਤੀ ਮੁਹਿੰਮ ਹੋਈ ਸੀ, ਉਸ ਦੇ ਬਾਰੇ ਡੈਲੀਗੇਟਾਂ ਦੀ ਚੋਣ ਜੋ ਛੇ ਅਪ੍ਰੈਲ ਤੱਕ ਕੰਪਲੀਟ ਹੋ ਜਾਵੇਗੀ। ਉਸ ਤੋਂ ਬਾਅਦ ਦਸ ਅਪ੍ਰੈਲ ਤੱਕ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋਣੀ ਹੈ, ਜੋ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਜੋ ਤੇਰ੍ਹਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਸੰਬੋਧਨ ਕਰਨਗੇ, ਉਹ ਨਵੇਂ ਪ੍ਰਧਾਨ ਬਣ ਜਾਣਗੇ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ, ਜਿਸ ਨੂੰ ਲੈ ਕੇ ਦਲਜੀਤ ਸਿੰਘ ਚੀਮਾ ਨੇ ਇਹ ਵੱਡੀ ਜਾਣਕਾਰੀ ਦਿੱਤੀ। ਉਹਨਾਂ ਨੇ ਅੱਜ ਨਵੀਂ ਭਰਤੀ ਦੀ ਸ਼ੁਰੂਆਤ ਕਰ ਦਿੱਤੀ ਹੈ। ਉਹਨਾਂ ਨੇ ਡੈਲੀਗੇਟਾਂ ਦੇ ਜੋ ਭਰਤੀ ਚੋਣ ਹੋਣੀ ਹੈ ਰੂਪਨਗਰ ਤੋਂ ਪੰਜ ਅਪ੍ਰੈਲ ਨੂੰ। ਇਹ।